ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਇੱਕ ਬਹੁਤ ਹੀ ਸਨਸਨੀਖੇਜ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਸ ਨੇ ਇੱਕ ਵਾਰ ਫਿਰ ਤੋਂ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦੇ ਉੱਤੇ ਬਹੁਤ ਸਾਰੇ ਸਵਾਲ ਖੜੇ ਕੀਤੇ ਨੇ ਤੇ ਨਾਲ ਦੀ ਨਾਲ ਇਹ ਵੀ ਸਵਾਲ ਖੜੇ ਹੁੰਦੇ ਨੇ ਕਿ ਪੰਜਾਬ ਵਿੱਚ ਇੰਨਾ ਅਸਲਾ ਆਇਆ ਕਿੱਥੋਂ ਹੈ। ਦੱਸ ਦਈਏ, ਤਰਨਤਾਰਨ ਦੇ ਕਾਲਜ ਵਿੱਚ ਨੌਜਵਾਨ ਨੇ ਲਾਅ ਦੀ ਵਿਦਿਆਰਥਣ ਦੇ ਪਹਿਲਾਂ ਗੋਲੀ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਤੇ ਉਸ ਤੋਂ ਬਾਅਦ ਖੁਦ ਵੀ ਸੁਸਾਈਡ ਕਰ ਲਿਆ। ਦੱਸ ਦਈਏ, ਤਰਨਤਾਰਨ ਦੇ ਲਾਅ ਕਾਲਜ 'ਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਇੱਕ ਨੌਜਵਾਨ ਵੱਲੋਂ ਕਾਲਜ ਅੰਦਰ ਦਾਖਲ ਹੋ ਕੇ ਇੱਕ ਵਿਦਿਆਰਥਣ ਨੂੰ ਗੋਲੀ ਮਾਰ ਦਿੱਤੀ ਗਈ। ਘਟਨਾ ਮਗਰੋਂ ਨੌਜਵਾਨ ਨੇ ਆਪਣੇ ਆਪ ਨੂੰ ਵੀ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ ਹੈ। ਦਰਦਨਾਕ ਵਾਕਿਏ 'ਚ ਦੋਹਾਂ ਦੀ ਮੌਤ ਹੋ ਗਈ। ਮ੍ਰਿਤਕ ਵਿਦਿਆਰਥਣ ਦੀ ਪਛਾਣ ਨੌਸੇਰਾ ਪੰਨੂਆਂ ਦੀ ਰਹਿਣ ਵਾਲੀ ਸੰਦੀਪ ਕੌਰ ਵਜੋਂ ਹੋਈ ਹੈ ਅਤੇ ਲਾਅ ਕਾਲਜ ਵਿੱਚ ਉਹ ਪੜ੍ਹਾਈ ਕਰਦੀ ਸੀ, ਜਦਕਿ ਨੌਜਵਾਨ ਦੀ ਪਛਾਣ ਪਿੰਡ ਮੱਲੀਆਂ ਦੇ ਰਹਿਣ ਵਾਲੇ ਪ੍ਰਿੰਸ ਰਾਜ ਸਿੰਘ ਵਜੋਂ ਹੋਈ ਹੈ। ਮੁੱਢਲੀ ਜਾਣਕਾਰੀ ਮੁਤਾਬਿਕ ਨੌਜਵਾਨ ਨੇ ਕਾਲਜ ਵਿੱਚ ਦਾਖਲ ਹੋ ਕੇ ਸੰਦੀਪ ਕੌਰ ਦੇ ਮੱਥੇ ਤੇ ਗੋਲੀ ਮਾਰੀ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਦੀ ਟੀਮ ਮੌਕੇ ਤੇ ਪਹੁੰਚੀ ਅਤੇ ਸਥਿਤੀ ਨੂੰ ਜਿਹੜਾ ਉਹਦੀ ਜਾਂਚ ਸ਼ੁਰੂ ਕਰ ਦਿੱਤੀ ਹੈ, ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਪੁਲਿਸ ਵੱਲੋਂ ਘਟਨਾ ਸਥਾਨ ਤੇ ਲੋੜੀਂਦਾ ਸਬੂਤ ਇਕੱਠੇ ਕਰਕੇ ਜਿਹੜੀ ਜਾਂਚ ਹੈ ਉਸ ਨੂੰ ਅੱਗੇ ਵਧਾਇਆ ਜਾ ਰਿਹਾ। ਇਸ ਘਟਨਾ ਨਾਲ ਕਾਲਜ ਦੇ ਵਿਦਿਆਰਥੀਆਂ 'ਚ ਦਹਿਸ਼ਤ ਦਾ ਮਾਹੌਲ ਹੈ, ਪਰ ਸਵਾਲ ਫਿਰ ਤੋਂ ਉਹੀ ਕਿ ਪੰਜਾਬ ਦੀਆਂ ਜੜ੍ਹਾਂ ਵਿੱਚ ਇਹ ਅਸਲਾ ਕੌਣ ਬੀਜ ਰਿਹਾ ਤੇ ਆਏ ਦਿਨ ਇਸ ਤਰੀਕੇ ਨੌਜਵਾਨ ਗੁੰਮਰਾਹ ਹੋ ਕੇ ਅਸਲੇ ਨੂੰ ਜਿਹੜਾ ਆ ਉਹ ਆਪਣੇ ਡੱਬ 'ਚ ਰੱਖਦੇ, ਆਪਣਾ ਸ਼ਿੰਗਾਰ ਸਮਝਦੇ। ਤੇ ਤੁਸੀਂ ਦੇਖੋ, ਹੁਣ ਕਾਲਜ ਦੇ ਅੰਦਰ ਵੀ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ, ਤਾਂ ਇਹ ਬਹੁਤ ਵੱਡੇ ਸਵਾਲ ਨੇ। ਦਿਖਾਉਣ ਤੁਹਾਨੂੰ ਮੌਕੇ ਦੇ ਪੂਰੇ ਤਸਵੀਰਾਂ।
ਸਰ, ਅਸੀਂ ਤੇ ਸਕੂਲ ਪ੍ਰਸ਼ਾਸਨ ਨੂੰ ਜਾਂ ਇਸ ਕਾਲਜ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਮਤਲਬ ਬੱਚਿਆਂ ਦੀ ਮਤਲਬ ਕੋਈ ਸਿਕਿਉਰਿਟੀ ਹੈ ਹੀ ਨਹੀਂ। ਬਾਹਰੋਂ ਕਿਸੇ ਨੇ ਚੈੱਕ ਨਹੀਂ ਕੀਤਾ ਕਿ ਬੱਚਾ ਜਦ ਪਿਸਟਲ ਲੈ ਕੇ ਆ ਰਿਹਾ ਆਪਣੇ ਕੋਲ, ਕਿਸੇ ਨੇ ਉਹਨੂੰ ਚੈੱਕ ਨਹੀਂ ਕੀਤਾ ਵੀ ਕਿ ਮਤਲਬ ਤੂੰ ਕਿੱਥੋਂ ਲੈ ਗਿਆ, ਕਿੱਦਾਂ? ਫਿਰ ਕੁੜੀ ਦੇ ਗੋਲੀ ਮਾਰ ਕੇ ਉਹਦੀ ਮਦਰ ਨੂੰ ਫੋਨ ਕੀਤਾ ਜਾਂਦਾ ਕਿ ਤੁਹਾਡੀ ਬੇਟੀ ਦੀ ਝਗੜਾ ਹੋ ਗਿਆ, ਛੋਟਾ ਜਿਹਾ ਲੜਾਈ ਹੋ ਗਈ, ਉਹਦਾ ਸਿਰ ਫਟ ਗਿਆ, ਬਸ ਇੰਨਾ ਦੱਸਿਆ ਜਾਂਦਾ। ਔਰ ਆ ਕੇ ਚੈੱਕ ਕੀਤਾ ਜਾਂਦਾ, ਜਦ ਪੰਚਾਇਤ ਮੋਹਰ ਬਾਰਾਂ ਵੱਲੋਂ ਅਸੀਂ ਆ ਕੇ ਚੈੱਕ ਕੀਤਾ ਤੇ ਕੁੜੀ ਦੇ ਗੋਲੀ ਵੱਜੀ ਹੋਈ ਹੈ। ਔਰ ਅਸੀਂ ਸਰ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਤੇ ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇ।
ਕਿੰਨੀਆਂ ਗੋਲੀਆਂ ਵੱਜੀਆਂ ਕੁੜੀ ਦੇ?
ਸਰ, ਇਹਦੇ ਬਾਰੇ ਕੋਈ ਕਨਫਰਮ ਨਹੀਂ। ਪਿਸਟਲ ਬਿਲਕੁਲ ਰਿਵਾਲਵਰ ਉਹਦੇ ਲਾਗੇ ਪਿਆ ਹੋਇਆ, ਡੈੱਡ ਬੋਡੀ ਬਿਲਕੁਲ ਖੂਨੋ ਖੂਨ ਤੇ ਲੱਥਪੱਥ ਹੋਈ ਪਈ ਹੈ ਜੀ।
ਕਿੱਥੇ ਵੱਜੀ ਗੋਲੀ?
ਗੋਲੀ ਲੜਕੀ ਦੇ ਬ੍ਰੇਨ 'ਚ ਵੱਜੀ ਹੋਈ ਹੈ ਜੀ।
ਤੁਹਾਨੂੰ ਪੁਲਿਸ ਨੇ ਕੋਈ ਜਾਣਕਾਰੀ ਦਿੱਤੀ?
ਕੋਈ ਪੁਲਿਸ ਨੇ ਜਾਣਕਾਰੀ ਨਹੀਂ। ਪੁਲਿਸ ਸਾਡੇ ਨਾਲ ਉਲਟਾ ਵਿਵਹਾਰ ਕਰ ਰਹੀ ਹੈ ਗਲਤ, ਕਿ ਅੰਦਰ ਜਾਣ ਵੀ ਨਹੀਂ ਦਿੱਤਾ ਜਾ ਰਿਹਾ, ਲੜਕੀ ਦੀ ਡੈੱਡ ਬੋਡੀ ਨਹੀਂ ਦੇਖਣ ਦਿੱਤੀ ਜਾ ਰਹੀ ਸਾਨੂੰ। ਹਾਂਜੀ।
ਕੀ ਕਾਰਨ ਕੀ ਲੱਗਦਾ ਵੀ?
ਕਾਰਨ ਸਰ ਕੋਈ ਇਹ ਸਰ ਇਹਦੇ ਬਾਰੇ ਕਾਰਨ ਦਾ ਕੋਈ ਕਨਫਰਮ ਹੀ ਨਹੀਂ ਹੋ ਰਿਹਾ ਕਿ ਮਤਲਬ ਕਿੱਦਾਂ ਕੁੜੀ ਤੇ ਗੋਲੀ ਮਾਰ ਦਿੱਤੀ ਗਈ ਹੈ।
ਵੱਡਾ ਸਕੂਲ ਹੋਣ ਕਰਕੇ ਤੁਹਾਨੂੰ ਪੁਲਿਸ ਇਨਸਾਫ ਦੇ ਰਹੀ ਹੈ?
ਕੋਈ ਵੱਡਾ ਸਕੂਲ ਬਿਲਕੁਲ ਜੀ, ਸਟਾਫ ਦੇ ਨਾਲ ਬਿਲਕੁਲ ਉਹਨਾਂ ਨੇ ਆਪਣੇ ਕੋਈ ਸੀਨੀਅਰ ਸਟਾਫ ਬੁਲਾ ਕੇ ਵਕੀਲ ਵਗੈਰਾ ਪਹਿਲਾਂ ਹੀ ਬਿਠਾ ਲਿੱਤੇ ਆ। ਸਾਨੂੰ ਅੰਦਰ ਕਿਸੇ ਸੀਨੀਅਰ ਸਟਾਫ ਨਾਲ ਗੱਲ ਕਰਨ ਵੀ ਨਹੀਂ ਦਿੱਤੀ ਜਾ ਰਹੀ ਕਿ ਤੁਸੀਂ ਉਹਨਾਂ ਨਾਲ ਗੱਲ ਕਰ ਲਓ, ਕਿ ਮਤਲਬ ਅਸੀਂ ਉਹਨਾਂ ਨੂੰ ਪੁੱਛ ਸਕੀਏ ਕਿ ਤੁਹਾਡੀ ਕੀ ਸਿਕਿਉਰਿਟੀ ਹੈ, ਤੁਹਾਡਾ ਕੀ ਬਣਦਾ।
ਬੇਟੀ ਦਾ ਨਾਂ ਕੀ ਤੇ ਉਮਰ ਕਿੰਨੀ ਹੈ?
ਬੇਟੀ ਸੰਦੀਪ ਕੌਰ ਆ ਜੀ ਇਹਨਾਂ ਦੀ, ਤੇ ਉਹਦੀ ਉਮਰ ਲਗਭਗ ਕਿੰਨੀ ਆ ਜੀ? 18 19 ਸਾਲ ਦੇ ਕਰੀਬ, 19 ਦੇ ਸਾਲ ਦੇ ਕਰੀਬ ਉਹਦੀ ਉਮਰ ਆ ਜੀ। ਉਹ ਲਾਅ ਦਾ ਕਰਦੀ ਨੌਸ਼ਹਿਰਾ ਪੰਨੂਆਂ ਤੇ ਇਹਨਾਂ ਦੇ ਹਸਬੈਂਡ ਦੀ ਪਹਿਲਾਂ ਐਕਚੁਅਲ ਡੈਥ ਹੋ ਚੁੱਕੀ ਹੈ। ਸੱਤ ਇਹਨਾਂ ਦੀਆਂ ਬੇਟੀਆਂ ਔਰ ਇੱਕ ਇਹਨਾਂ ਦਾ ਛੋਟਾ ਬੇਟਾ ਜੀ, ਬਿਲਕੁਲ ਛੋਟਾ।
ਕਾਲਜ ਕਿਹੜੇ ਪਿੰਡ 'ਚ ਆ?
ਹਾਂਜੀ, ਇਹ ਉਸਮਾ ਕਾਲਜ ਆ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਹਰਜਿੰਦਰ ਕੌਰ।
ਕੀ ਗੱਲਬਾਤ ਹੋਈ ਤੇ ਕਿੱਥੇ ਹੋਈ ਆ?
ਸਰ, ਮੈਨੂੰ ਗੱਲ ਕੋਈ ਪਤਾ ਨਹੀਂ ਆ, ਘਰੋਂ ਆਈ ਆ ਸਵੇਰੇ, ਬੜੀ ਸੋਹਣੀ ਤਿਆਰ ਹੋ ਕੇ ਆਈ ਆ। ਨਾ ਸਰ, ਉਹਨੇ ਬੇਟੀ ਨੇ ਹੀ ਦੱਸਿਆ ਕਿ ਆਹ ਗੱਲ ਆ।
ਕੀ ਨਾਮ ਬੇਟੀ ਦਾ?
ਸੰਦੀਪ ਕੌਰ।
ਕਿੱਥੇ ਆਈ ਸੀ?
ਇੱਥੇ ਕਾਲਜ ਆਈ ਸਰ, ਮਾਈ ਭਗ।
ਕਿੰਨੀ ਬਣਦੀ?
ਕੀ ਇਨਫੋਰਮੇਸ਼ਨ ਦਿੱਤੀ ਤਾਂ ਕੀ ਹੋਇਆ ਵਾ?
ਹਾਂਜੀ। ਸਰ, ਮੈਨੂੰ ਮੈਡਮਾਂ ਨੇ, ਮੈਂ ਕੰਮ ਤੇ ਗਈ ਆ, ਮੇਰੀਆਂ ਸੱਤ ਬੇਟੀਆਂ, ਆਦਮੀ ਮੇਰਾ ਹੈ ਨਹੀਂ ਸਿਰ ਤੇ। ਮੈਂ ਆਪਦਾ ਟਾਈਮ ਪਾਸ ਕਰਕੇ ਆਪਦੇ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਡਈ ਆ। ਮੈਡਮ ਨੇ ਫੋਨ ਕੀਤਾ ਵਾ ਕਿ ਤੁਹਾਡੀ ਬੇਟੀ ਦੇ ਸੱਟ ਬਹੁਤ ਲੱਗ ਗਈ, ਛੇਤੀ ਆਓ। ਸਰ, ਮੈਂ ਉੱਥੇ ਕੰਮ ਛੱਡ ਕੇ ਆ ਗਈ ਆ। ਮੈਨੂੰ ਇਹ ਨਹੀਂ ਇਹਨਾਂ ਆਖਿਆ ਕਿ ਜਾਂ ਗੋਲੀ ਵੱਜ ਗਈ ਜਾਂ ਕਿਸ ਤਰ੍ਹਾਂ। ਇਹਨਾਂ ਮੈਨੂੰ ਝੂਠ ਮਾਰਿਆ ਕਿ ਛੇਤੀ ਆ ਜਾਓ, ਉਹਦੇ ਸੱਟ ਬਹੁਤ ਲੱਗੀ ਆ। ਤੇ ਸਰ, ਮੈਂ ਆ ਗਈ ਆ, ਇੱਥੇ ਆਣ ਕੇ ਵੇਖਿਆ ਮੇਰੀ ਧੀ ਮੁੱਕੀ ਪਈ ਆ।
ਕਿਹੜੀ ਕਲਾਸ ਪੜ੍ਹਦੀ?
ਲਾਅ ਦਾ ਕਰਨ ਦੀ ਸਰ ਉਹ।
ਲਾਅ ਦਾ ਕਰਦੀ ਪਈ।
ਹਾਂਜੀ।
ਗੋਲੀ
ਹਾਂਜੀ ਸਰ, ਪਤਾ ਨਹੀਂ ਸਰ, ਮੈਨੂੰ ਤੇ ਕੋਈ ਪਤਾ ਨਹੀਂ। ਆਂਦੇ ਤਰਨ ਤਾਰਨ ਦਾ ਮੁੰਡਾ ਵਾ ਤੇ ਉਹਨੇ ਗੋਲੀ ਚਲਾਈ ਹੈਗੀ ਆ ਇੱਥੇ। ਵੇਖੋ ਸਰ, ਜਦੋਂ ਪਿਸਟਲ ਵੀ ਅੰਦਰ ਹੀ ਪਿਆ ਵਾ ਤੇ ਸਰ, ਜਦੋਂ ਅੰਦਰ ਕੋਈ ਆਇਆ, ਇਹ ਇੱਥੇ ਇੱਕ ਬਿਨਾਂ ਸਿਕਿਉਰਿਟੀ ਤੋਂ ਕਿਸ ਤਰ੍ਹਾਂ ਕੋਈ ਅੰਦਰ ਆ ਸਕਦਾ?
ਤੁਹਾਡੀ ਬੇਟੀ ਹੁਣ ਕਿੱਥੇ ਹੈਗੀ ਆ?
ਅੰਦਰ ਆ ਬੇਟੀ ਮੇਰੀ ਸਰ, ਮੈਨੂੰ ਤਾਂ ਉਹਦਾ ਮੂੰਹ ਵੀ ਨਹੀਂ ਵਿਖਾਇਆ ਜੇ।
ਕੀ ਮੰਗ ਕਰਦੇ ਜੇ ਕਿਸ ਤਰ੍ਹਾਂ ਦੇ ਜੇ ਬਿਨਾਂ ਸਿਕਿਉਰਿਟੀ ਦੇ ਇਹੋ ਜਿਹੇ ਕਾਲਜ ਚੱਲ ਰਹੇ ਆ ਜਾਂ ਇਸ ਤਰ੍ਹਾਂ ਦਾ ਮਾਹੌਲ ਕਿਹੋ ਜਿਹਾ ਵਾ, ਕੀ ਕਹਿਣਾ ਚਾਹੁੰਦੇ?
ਸਾਰੇ ਇਨਸਾਫ ਚਾਹੀਦਾ ਸਾਨੂੰ।
ਇਹਨਾਂ ਤੇ ਸਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਸਰ, ਜੋ ਵੀਡੀਓ ਚੱਲ ਰਹੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਨਾ ਸਾਡੇ ਸਰਹਾਲੀ ਥਾਣੇ ਦੇ ਵਿੱਚ ਇੱਕ ਲਾਅ ਕਾਲਜ ਆ, ਜਿੱਥੇ ਦੋ ਬੱਚੇ ਪੜ੍ਹਦੇ ਸੀਗੇ। ਫਸਟ ਈਅਰ ਦੇ ਵਿੱਚ ਪਹਿਲੇ ਸਾਲ 'ਚ ਐਡਮਿਸ਼ਨ ਲਈ ਆ ਤੇ ਪ੍ਰਿੰਸ ਰਾਜ ਨਾਮ ਦਾ ਲੜਕਾ, ਜਿਹਦੀ ਉਮਰ ਕੋਈ 19-20 ਸਾਲ ਆ, ਤੇ ਸੇਮ ਏਜ ਦੀ ਲੜਕੀ ਆ ਸੰਦੀਪ ਕੌਰ, ਜਿਹਨੂੰ ਇਹਨੇ ਅੱਜ ਕਲਾਸ ਸ਼ੁਰੂ ਹੁੰਦਿਆਂ ਹੀ, ਅਜੇ ਕਲਾਸ ਸ਼ੁਰੂ ਹੋਣੀ ਸੀ, ਕਲਾਸਰੂਮ ਦੇ ਵਿੱਚ ਇਹਦੇ ਸਿਰ 'ਚ ਗੋਲੀ ਮਾਰਤੀ ਤੇ ਕੁੜੀ ਦੀ ਮੌਤ ਹੋ ਗਈ ਆ ਤੇ ਖੁਦ ਵੀ ਗੋਲੀ ਉਸੇ ਵੇਲੇ ਇਹਨੇ ਆਪਣੇ ਆਪ ਨੂੰ ਵੀ ਮਾਰ ਲਈ ਹੈ, ਜਿਹਦੇ ਸਬੰਧ ਦੇ ਵਿੱਚ ਅਸੀਂ ਮੌਕੇ ਤੇ ਆਏ ਹਾਂ ਤੇ ਇਨਕੁਆਇਰੀ ਕਰ ਰਹੇ ਹਾਂ। ਤਫਤੀਸ਼ ਕਰਕੇ ਜੋ ਵੀ ਬਣਦੀ ਕਾਰਵਾਈ ਆ ਤੇ ਉਹ ਕੀਤੀ ਜਾਏਗੀ।